ਹਾਂਜੀ, ਸਾਰਿਆਂ ਨੂੰ ਕੀ ਹਾਲ ਹੈ? ਇਹ ਹੈਗਾ ਅੱਜ ਕੈਂਪਿੰਗ ਡੇ ਨੰਬਰ ਦੋ। ਸੋ ਇਹ ਮੇਰਾ ਕੈਂਪਰ ਹੈਗਾ। ਤੁਸੀਂ ਦੇਖਿਆ ਕਿ ਇਹਦੇ 'ਚ ਮੇਰੀ ਅੱਛੀ ਨਿਕਲੀ ਸੀ ਰਾਤ, ਕਾਫੀ ਵਧੀਆ ਰਿਲੈਕਸ ਰਿਹਾ। ਸਪੈਸ਼ਲੀ ਜਿਹੜਾ ਬੈੱਡ ਬਿਲਕੁਲ ਫਲੈਟ ਹੈਗਾ ਔਰ ਆ ਜਿਹੜਾ ਗੱਦਾ ਹੈਗਾ, ਇਹ ਵੀ ਬਹੁਤ ਕੰਫਰਟੇਬਲ ਹੈਗਾ। ਸੋ ਮੇਰੇ ਲਈ ਇਹ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ ਕਿ ਹੁਣ ਮੈਂ ਫਿਊਚਰ ਦੇ ਅੰਦਰ ਅਗਰ ਮੈਂ ਕਿਤੇ ਵੀ ਲੌਂਗ ਡਰਾਈਵ ਤੇ ਜਾਣਾ ਹੈਗਾ ਤੇ ਮੈਨੂੰ ਹੋਟਲ ਦੀ ਲੋੜ ਨਹੀਂ ਪਏਗੀ, ਮੈਂ ਇਹਦੇ ਵਿੱਚ ਸੌਂ ਸਕਦਾ ਹੈਗਾ। ਸੋ ਇਹ ਹੈਗਾ ਅੰਦਰੋਂ ਮੇਰਾ ਟੂਰ ਔਰ ਬਿਲਕੁਲ ਬਹੁਤ ਹੀ ਰਿਲੈਕਸ ਹੈਗਾ। ਇਹਦੀਆਂ ਵਿੰਡੋਜ਼ ਵਗੈਰਾ ਜਿਹੜੀਆਂ ਹੈਗੀਆਂ, ਜਦੋਂ ਅਸੀਂ ਇਹਨੂੰ ਬੰਦ ਕਰ ਦਿੰਦੇ ਹਾਂ ਤੇ ਬਿਲਕੁਲ ਇੱਥੇ ਵਿੰਡੋਜ਼ ਹੈਗੀਆਂ ਤੇ ਸੌਣ ਦੀ ਕੋਈ ਪ੍ਰੋਬਲਮ ਨਹੀਂ ਆਈ। ਰਾਤੀ ਠੰਡ ਸੀ, around twelve degree temperature, but it was fine, and ਇਸ ਤਰ੍ਹਾਂ ਵੀ ਖੋਲ ਕੇ ਸੌਂ ਸਕਦੇ ਹਾਂ ਆਪਾਂ। ਔਰ ਸੋ ਇਹ ਸੀਗਾ ਕੰਬਲ, ਇੱਕ ਨਾਲ ਹੀ ਮੇਰਾ ਗੁਜ਼ਾਰਾ ਹੋ ਗਿਆ ਸੀਗਾ ਅੱਜ ਦਾ। ਔਰ ਹੁਣ ਮੈਂ ਕਿਹਾ ਚਲੋ ਥੋੜਾ ਜਿਹਾ ਤੁਹਾਨੂੰ ਦਿਖਾ ਦੇਵਾਂ। ਸੋ ਇਹਨੂੰ ਮੈਂ ਬਿਲਡ ਕੀਤਾ ਸੀ ਆਪਣੇ ਲਈ ਔਰ ਇਹ ਮੇਰਾ SUV ਹੈਗਾ।